ਸੋ ਦਿੱਲੀ ਦੀਆਂ ਚੋਣਾਂ ਜਿਹੜੀਆਂ ਹੈ, ਉਹ ਬਹੁਤ ਹੀ ਨੇੜੇ ਨੇ।
ਕਿਉਂਕਿ ਇੱਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕੋਈ ਤੋੜ ਨਹੀਂ ਹੈਗਾ।
ਸਿਆਸੀ ਧਿਰਾਂ ਜਿਹੜੀਆਂ ਹੈ, ਉਹ ਸਾਰੇ ਹੱਥਕੰਡੇ ਅਪਣਾ ਰਹੀਆਂ ਹੈ, ਬਹੁਤ ਹੀ ਜ਼ੋਰ ਲਗਾ ਰਹੀਆਂ ਹੈ ਤਾਂ ਕਿ ਦਿੱਲੀ ਜਿਹੜੀ ਹੈ ਉਹ ਜਿੱਤੀ ਜਾ ਸਕੇ।
ਹਰ ਆਮ ਆਦਮੀ ਨੂੰ ਉਹਦੀਆਂ ਸਹੂਲਤਾਂ ਦੇਤੀਆਂ, ਉਹਨਾਂ ਦੇ ਟੈਕਸ ਦੇ ਪੈਸੇ ਉਹਨਾਂ ਨੂੰ ਵਾਪਸ ਕਰਤੇ, ਤੇ ਉਹਨਾਂ ਨੂੰ ਇਹ ਲੱਗਦਾ ਵੀ ਜੇ ਦੁਬਾਰਾ ਕਿਤੇ ਦਿੱਲੀ ਆਮ ਆਦਮੀ ਪਾਰਟੀ ਨੇ ਜਿੱਤ ਲਈ ਤੇ ਉਹ ਇੰਨੀਆਂ ਕੁ ਸਹੂਲਤਾਂ ਦੇ ਦੇਣੀਆਂ ਤੇ ਦੂਸਰੀਆਂ ਪਾਰਟੀਆਂ ਦਾ ਸੁਪਨਾ ਸਾਫ਼ ਹੋ ਜਾਣਾ। ਹੱਥ ਧੋ ਕੇ ਤੁਸੀਂ ਦੇਖਿਆ ਹੋਣਾ ਵੀ ਅਰਵਿੰਦ ਕੇਜਰੀਵਾਲ ਦੇ ਮਗਰ ਲੱਗੇ ਹੋਏ ਨੇ, ਆਮ ਆਦਮੀ ਪਾਰਟੀ ਦੇ ਮਗਰ ਲੱਗੇ ਹੋਏ ਨੇ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਲਵਲੀ ਕੌਰ। ਸੋ ਦਿੱਲੀ ਦੀਆਂ ਚੋਣਾਂ ਜਿਹੜੀਆਂ ਹੈ, ਉਹ ਬਹੁਤ ਹੀ ਨੇੜੇ ਨੇ ਤੇ ਸਿਆਸਤ ਜਿਹੜੀ ਹੈ ਉਹ ਗਰਮ ਹੋ ਚੁੱਕੀ ਹੈ। ਹਰ ਇੱਕ ਸਿਆਸੀ ਧਿਰਾਂ ਜਿਹੜੀਆਂ ਹੈ, ਉਹ ਸਾਰੇ ਹੱਥਕੰਡੇ ਅਪਣਾ ਰਹੀਆਂ ਹੈ, ਬਹੁਤ ਹੀ ਜ਼ੋਰ ਲਗਾ ਰਹੀਆਂ ਹੈ ਤਾਂ ਕਿ ਦਿੱਲੀ ਜਿਹੜੀ ਹੈ ਉਹ ਜਿੱਤੀ ਜਾ ਸਕੇ। ਸੋ ਇਹ ਕਿਸ ਤਰ੍ਹਾਂ ਦਾ ਜ਼ੋਰ ਹੈ, ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੈ ਜਿਸ ਤੇ ਦਿੱਲੀ ਜਿਹੜੀ ਹੈ ਉਹ ਜਿੱਤੀ ਜਾ ਸਕਦੀ ਹੈ, ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਅੱਜ ਬਹੁਤ ਹੀ ਖਾਸ ਸ਼ਖਸ ਮੌਜੂਦ ਨੇ, MLA ਨੇ ਲੁਧਿਆਣਾ ਤੋਂ ਦਿਲਜੀਤ ਸਿੰਘ ਗਰੇਵਾਲ ਭੋਲਾ ਜੀ। ਤੇ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਸਾਰਿਆਂ ਨੂੰ।
ਕੀ ਲੱਗਦਾ ਹੈ, ਦਿੱਲੀ ਦੀ ਸਿਆਸਤ ਇੰਨੀ ਗਰਮ ਹੈ, ਚੋਣਾਂ ਹੈ ਬਹੁਤ ਨੇੜੇ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਤੇ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ ਦਿੱਲੀ ਦੀ?
ਦਿੱਲੀ ਦੀ ਵਾਕਈ ਹੀ ਤੁਸੀਂ ਕਹਿੰਦੇ ਹੋ ਸਿਆਸਤ ਗਰਮ ਹੈ ਤੇ ਵਾਕਈ ਹੀ ਹੋਣੀ ਵੀ ਹੈ, ਕਿਉਂਕਿ 10 ਸਾਲ ਦੇ ਵਿੱਚ ਅੱਜ ਤੀਸਰੀ ਵਾਰੀ ਸਰਕਾਰ ਬਣੀ ਆ ਅਰਵਿੰਦ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ ਦੀ, ਤੇ ਉਹਦੇ ਵਿੱਚ ਜੋ ਲੋਕਾਂ ਨੂੰ ਸੁਵਿਧਾ ਦਿੱਤੀਆਂ ਗਈਆਂ ਨੇ, ਜੋ ਦਿੱਲੀ ਵਾਸੀਆਂ ਨੂੰ ਮਤਲਬ ਕਿ ਉਹਨਾਂ ਦੇ ਟੈਕਸਾਂ ਦਾ ਫਾਇਦਾ ਦਿੱਤਾ ਗਿਆ ਤੇ ਉਹ ਜੋ ਉਹਨਾਂ ਨੂੰ ਮਤਲਬ ਕਿ ਸਹੂਲਤਾਂ ਦਿੱਤੀਆਂ ਗਈਆਂ ਨੇ, ਅੱਜ ਸਾਰੀਆਂ ਪਾਰਟੀਆਂ ਉਹਦੇ ਕਰਕੇ ਬੁਖਲਾਈ ਹੋਈਆਂ ਨੇ, ਕਿਉਂਕਿ ਇੱਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਕੋਈ ਤੋੜ ਨਹੀਂ ਹੈਗਾ, ਜਿਹਨੇ ਮਤਲਬ ਕਿ ਆਮ ਆਦਮੀ ਦੇ ਮਤਲਬ ਕਿ ਦੁੱਖ ਤਕਲੀਫਾਂ ਨੂੰ ਦੇਖਦੇ ਹੋਏ, ਆਮ ਆਦਮੀ ਦੀਆਂ ਦਿੱਕਤਾਂ ਨੂੰ ਦੇਖਦੇ ਹੋਏ ਪਾਰਟੀ ਦਾ ਨਾਮ ਆਮ ਆਦਮੀ ਰੱਖ ਕੇ ਤੇ ਹਰ ਆਮ ਆਦਮੀ ਨੂੰ ਉਹਦੀਆਂ ਸਹੂਲਤਾਂ ਦੇਤੀਆਂ, ਉਹਨਾਂ ਦੇ ਟੈਕਸ ਦੇ ਪੈਸੇ ਉਹਨਾਂ ਨੂੰ ਵਾਪਸ ਕਰਤੇ। ਅੱਜ ਸਕੂਲਾਂ ਦੇ ਰੂਪ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਰੂਪ ਦੇ ਵਿੱਚ, ਮਤਲਬ ਕਿ ਸਤਿਕਾਰਯੋਗ ਮੇਰੀਆਂ ਮਾਤਾਵਾਂ ਭੈਣਾਂ ਨੂੰ ਉਹਨਾਂ ਦਾ ਬੱਸ ਸਫ਼ਰ ਦੇ ਰੂਪ ਦੇ ਵਿੱਚ ਔਰ ਮਤਲਬ ਕਿ ਧਾਰਮਿਕ ਸਥਾਨਾਂ ਦੀਆਂ ਯਾਤਰਾ ਕਰਾ ਕੇ ਔਰ ਹਰ ਸੁਵਿਧਾ ਦਿੱਤੀ ਹੈ। ਕਿਉਂਕਿ ਅੱਜ ਨੌਕਰੀਆਂ ਦੀ ਗੱਲ ਕਰਦੇ ਹਾਂ, ਜੌਬ ਦੀ ਗੱਲ ਕਰਦੇ ਹਾਂ, ਹਰ ਸੁਵਿਧਾ ਦਿੱਤੀ ਹੈ, ਕਿਉਂਕਿ ਹਰ ਆਮ ਆਦਮੀ ਨੂੰ ਚਾਹੀਦਾ ਵਾ ਉਹ ਦਵਾਈ, ਮਤਲਬ ਕਿ ਉਹਦੀ ਸਿਹਤ ਚਾਹੀਦੀ ਆ, ਸਿਹਤ ਠੀਕ ਹੋਣੀ ਚਾਹੀਦੀ ਆ, ਉਹਦੇ ਵਾਸਤੇ ਦਵਾਈ ਫ੍ਰੀ ਚਾਹੀਦੀ ਆ, ਜਿਵੇਂ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਦੇ ਰਿਹਾ, ਤੇ ਉਸੇ ਤਰ੍ਹਾਂ ਦੇ ਉੱਤੇ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਰਹੇ ਨੇ ਔਰ ਗਰੰਟੀ ਦੇ ਰਹੇ ਨੇ, ਉਹ ਗਰੰਟੀਆਂ ਪੂਰੀਆਂ ਕੀਤੀਆਂ। ਅੱਜ ਅਰਵਿੰਦ ਕੇਜਰੀਵਾਲ ਦੀ ਹਰ ਗਰੰਟੀ ਤੇ ਮਤਲਬ ਕਿ ਵਿਸ਼ਵਾਸ ਕਰਦੀ ਆ ਦਿੱਲੀ ਵਾਲੇ, ਤੇ ਇਸ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਅੱਜ ਨੈਸ਼ਨਲ ਪਾਰਟੀ ਬਣੀ ਆ ਆਮ ਆਦਮੀ ਪਾਰਟੀ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਚਿਹਰੇ ਨੂੰ ਦੇਖ ਕੇ, ਅਰਵਿੰਦ ਕੇਜਰੀਵਾਲ ਦੀ ਸੱਚਾਈ ਨੂੰ ਦੇਖ ਕੇ, ਅਰਵਿੰਦ ਕੇਜਰੀਵਾਲ ਦੀ ਇਮਾਨਦਾਰੀ ਨੂੰ ਦੇਖ ਕੇ, ਤੇ ਇਸ ਕਰਕੇ ਅੱਜ ਚਾਹੇ ਉਹ ਭਾਜਪਾ ਵਾ, ਚਾਹੇ ਉਹ ਕਾਂਗਰਸ ਵਾ, ਤੇ ਉਹਨਾਂ ਨੂੰ ਇਹ ਲੱਗਦਾ ਵੀ ਜੇ ਦੁਬਾਰਾ ਕਿਤੇ ਦਿੱਲੀ ਆਮ ਆਦਮੀ ਪਾਰਟੀ ਨੇ ਜਿੱਤ ਲਈ ਤੇ ਉਹ ਇੰਨੀਆਂ ਕੁ ਸਹੂਲਤਾਂ ਦੇ ਦੇਣੀਆਂ ਤੇ ਦੂਸਰੀਆਂ ਪਾਰਟੀਆਂ ਦਾ ਸੁਪਨਾ ਸਾਫ਼ ਹੋ ਜਾਣਾ। ਇਸ ਕਰਕੇ ਅੱਜ ਹੱਥ ਧੋ ਕੇ ਤੁਸੀਂ ਦੇਖਿਆ ਹੋਣਾ ਵਾ ਅਰਵਿੰਦ ਕੇਜਰੀਵਾਲ ਦੇ ਮਗਰ ਲੱਗੇ ਹੋਏ ਨੇ, ਆਮ ਆਦਮੀ ਪਾਰਟੀ ਦੇ ਮਗਰ ਲੱਗੇ ਹੋਏ ਨੇ, ਚਾਹੇ ਉਹ ED ਹੋਵੇ, CBI ਹੋ ਗਏ, ਇੰਨੇ ਕੁ ਮਤਲਬ ਕਿ ਧੱਕਾ ਕੀਤਾ, ਇੰਨੀ ਕੁ ਮਤਲਬ ਕਿ ਸਮਝ ਲਓ ਧੱਕੇਸ਼ਾਹੀ ਕੀਤੀ ਆ, ਤੇ ਉਹਦੇ ਬਾਵਜੂਦ ਵੀ ਅੱਜ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨਾਲ ਖੜ੍ਹੇ ਨੇ, ਅਰਵਿੰਦ ਕੇਜਰੀਵਾਲ ਜੀ ਨਾਲ ਖੜ੍ਹੇ ਨੇ। ਇਸ ਕਰਕੇ ਜਿਹੜੀਆਂ ਦੂਜੀਆਂ ਪਾਰਟੀਆਂ ਹੱਥ ਕੰਡੇ ਅਪਣਾ ਰਹੀਆਂ। ਪਰ ਮੈਂ ਇਹ ਦੱਸਣਾ ਚਾਹੁੰਦਾ, ਕਿਉਂਕਿ ਮੈਂ ਵੀ ਬਹੁਤ ਦਿਨ ਤੋਂ ਮਤਲਬ ਕਿ ਇੱਥੇ ਦਿੱਲੀ ਦੇ ਵਿੱਚ ਮਤਲਬ ਕਿ ਆਮ ਆਦਮੀ ਪਾਰਟੀ ਦੇ, ਕਿਉਂਕਿ ਮੈਂ MLA ਹਾਂ, ਪ੍ਰਚਾਰ ਕਰ ਰਿਹਾ ਵਾਂ, ਕਿਉਂਕਿ ਮੈਂ ਆਪਣੀ ਪਾਰਟੀ ਵਾਸਤੇ ਪ੍ਰਚਾਰ ਕਰ ਰਿਹਾ, ਅਰਵਿੰਦ ਕੇਜਰੀਵਾਲ ਦੀ ਇਮਾਨਦਾਰੀ ਵਾਸਤੇ ਪ੍ਰਚਾਰ ਕਰ ਰਿਹਾ, ਅਰਵਿੰਦ ਕੇਜਰੀਵਾਲ ਦੀ ਜੋ ਆਮ ਆਦਮੀ ਨੂੰ ਸਹੂਲਤਾਂ ਦੇ ਰਿਹਾ ਉਹਦੇ ਵਾਸਤੇ ਪ੍ਰਚਾਰ ਕਰ ਰਿਹਾ ਔਰ ਦੇਖ ਰਿਹਾ, ਔਰ ਦਿੱਲੀ ਵਾਲੇ ਇੱਕ ਤਰਫਾ ਇਹੀ ਕਹਿ ਰਹੇ ਨੇ, ਸਿਰਫ ਤੇ ਸਿਰਫ ਓਨਲੀ ਜੇ ਕੋਈ ਬ੍ਰਾਂਡ ਆ ਸ਼੍ਰੀ ਅਰਵਿੰਦ ਕੇਜਰੀਵਾਲ ਆ, ਜੇ ਕੋਈ ਵਿਸ਼ਵਾਸ ਕਰਦੇ ਹਾਂ ਅਸੀਂ ਅਰਵਿੰਦ ਕੇਜਰੀਵਾਲ ਤੇ ਕਰਦੇ ਹਾਂ। ਇਸ ਕਰਕੇ ਅੱਜ ਦੂਜੀਆਂ ਪਾਰਟੀਆਂ ਹੱਥ ਕੰਡੇ ਅਪਣਾ ਰਹੀਆਂ। ਇਸ ਕਰਕੇ ਗਰਮੀ ਵਧੀ ਹੋਈ ਆ ਤੇ ਅੱਜ ਠੰਡ ਦੇ ਵਿੱਚ ਫਰਵਰੀ ਦਾ ਮਹੀਨਾ, ਮਤਲਬ ਕਿ ਜਨਵਰੀ ਦਾ ਮਹੀਨਾ ਚੱਲ ਰਿਹਾ ਵਾ, ਤੇ ਤਾਂ ਕਰਕੇ ਗਰਮੀ ਵਧੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 5 ਫਰਵਰੀ ਨੂੰ ਵੋਟਾਂ ਪੈਣੀਆਂ ਨੇ, ਮੈਂ ਤੁਹਾਨੂੰ 100% ਨਹੀਂ 1000% ਗਰੰਟੀ ਦੇ ਸਕਦਾ ਵੀ ਆਮ ਆਦਮੀ ਪਾਰਟੀ ਸਰਕਾਰ ਬਣੂਗੀ, ਅੱਗੇ ਨਾਲੋਂ ਵੱਡੀ ਬਹੁਮਤ ਨਾਲ ਸਰਕਾਰ ਬਣੂਗੀ। ਔਰ ਸਰਕਾਰ ਬਣਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਨੇ 2100 ਰੁਪਈਆ ਮਹਿਲਾਵਾਂ ਵਾਸਤੇ ਦਿੱਤਾ ਤੇ ਔਰ ਉਹ ਵਿਸ਼ਵਾਸ ਕਰਦੇ ਨੇ। ਅੱਜ ਹਰ ਮੇਰੀ ਮਾਂ, ਮੇਰੀ ਹਰ ਭੈਣ ਅਰਵਿੰਦ ਕੇਜਰੀਵਾਲ ਨੂੰ ਝਾੜੂ ਨੂੰ ਵੋਟ ਪਾਉਣਾ ਚਾਹੁੰਦੀ ਹੈ, ਕਿਉਂਕਿ ਝਾੜੂ ਹੀ ਐਸਾ ਹਥਿਆਰ ਹੈ ਜਿਹਦੇ ਨਾਲ 74 ਸਾਲ ਦਾ ਕੂੜਾ ਖਿੱਲਿਆ ਹੋਇਆ, ਕਰਪਸ਼ਨ ਦਾ ਕੂੜਾ, ਗੁੰਡਾਗਰਦੀ ਦਾ ਕੂੜਾ ਔਰ ਬੇਰੁਜ਼ਗਾਰੀ ਦਾ ਕੂੜਾ ਉਹਦੇ ਨਾਲ ਸਾਫ਼ ਹੋਣਾ, ਉਹ ਸਾਫ਼ ਕਰਨ ਵਾਸਤੇ ਤਿਆਰ ਬੈਠੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਦਿੱਲੀ ਦੇ ਵਿੱਚ, ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਬਲਕਿ ਐਸੀ ਲਹਿਰ ਚੱਲੂਗੀ ਆਮ ਆਦਮੀ ਪਾਰਟੀ ਦੀ, ਔਰ ਹਰ ਇੰਡੀਆ ਦੇ ਵਿੱਚ ਹਰ ਬੰਦਾ, ਹਰ ਆਮ ਆਦਮੀ ਉਹ ਸਹੂਲਤਾਂ ਮਾਣੂਗਾ ਜੋ ਉਹਨਾਂ ਦੇ ਟੈਕਸ ਮਤਲਬ ਕਿ ਇਮਾਨਦਾਰੀ ਨਾਲ ਵਾਪਸ ਹੋ ਕੇ ਜੋ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵਾਲੇ ਮਾਣ ਰਹੇ ਨੇ।
ਆਮ ਆਦਮੀ ਦੇ ਜਿਹੜੇ ਲੀਡਰਸ ਨੇ ਉਹ ਅਕਸਰ ਹੀ ਇਹ ਕਹਿੰਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਆਮ ਲੋਕਾਂ ਦੇ ਲਈ ਹੈ, ਪਰ ਜੇਕਰ ਦੇਖਿਆ ਜਾਵੇ ਤਾਂ BJP, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਜੀ ਹੋ ਗਏ, ਤਾਂ ਉਹਨਾਂ ਨੇ ਪਿਛਲੇ ਦਿਨ ਹੀ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਮ ਆਦਮੀਆਂ ਦੇ ਲਈ ਬਲਕਿ ਆਮ ਆਦਮੀਆਂ ਦੇ ਲਈ ਆਪਦਾ ਹੈ, ਆਪਦਾ ਦਾ ਨਾਮ ਦਿੱਤਾ ਹੈ। ਤੇ ਤੁਸੀਂ ਉਹਨਾਂ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਦੇ ਜਿਹੜੇ ਲੋਕ ਨੇ ਉਹ ਸੱਚਮੁੱਚ ਹੀ ਉਹਨਾਂ ਦੇ ਬਿਆਨ ਤੇ ਭਰੋਸਾ ਕਰ ਲੈਣਗੇ ਜਾਂ ਆਮ ਆਦਮੀ ਤੇ ਭਰੋਸਾ ਜਾਰੀ ਰੱਖਣਗੇ?
ਮੈਂ ਤੁਹਾਨੂੰ ਫੇਰ ਦੱਸ ਰਿਹਾ ਵਾਂ, ਬਾਰ-ਬਾਰ ਦੱਸ ਰਿਹਾ ਵੀ ਹਰ ਆਮ ਆਦਮੀ ਅੱਜ ਅਰਵਿੰਦ ਕੇਜਰੀਵਾਲ ਤੇ ਵਿਸ਼ਵਾਸ ਕਰਦਾ, ਉਹਨਾਂ ਦੀ ਗਰੰਟੀ ਤੇ ਵਿਸ਼ਵਾਸ ਕਰਦਾ, ਉਹਨਾਂ ਤੇ ਭਰੋਸਾ ਕਰਦਾ, ਕਿਉਂਕਿ ਅਰਵਿੰਦ ਕੇਜਰੀਵਾਲ ਵਰਗਾ ਪੂਰੀ ਮਤਲਬ ਕਿ ਇੰਡੀਆ ਦੇ ਵਿੱਚ ਗੱਲ ਕਰਦੇ ਆ, ਪੂਰੀ ਇੰਡੀਆ ਦੇ ਵਿੱਚ ਪੋਲਿਟਿਕਸ 'ਚ ਮੇਰੇ ਮਤਲਬ ਕਿ ਸੋਚ ਮੁਤਾਬਕ ਕੋਈ ਐਸਾ ਇਮਾਨਦਾਰ ਬੰਦਾ ਨਹੀਂ ਹੈਗਾ। ਔਰ ਦਿੱਲੀ ਵਾਲੇ ਦੇਖ ਚੁੱਕੇ ਨੇ, ਦਿੱਲੀ ਵਾਲਿਆਂ ਨੂੰ ਉਹਨਾਂ ਦੀਆਂ ਸਹੂਲਤਾਂ ਅੱਜ ਮਤਲਬ ਕਿ ਬਿਜਲੀ ਮਤਲਬ ਕਿ ਜਿਹੜੀ ਗਰੰਟੀ ਆ ਉਹ ਪੂਰੀ, ਹਰ ਗਰੰਟੀ ਮਤਲਬ ਕਿ ਜਿਹੜੀ ਕਹੀ ਆ, ਚਾਹੇ ਉਹ ਅੱਜ ਦਿੱਲੀ ਦੇ ਵਿੱਚ ਗੱਲ ਕਰਦੇ ਆ, ਅੱਜ ਮਤਲਬ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ ਆ, ਦਿੱਲੀ ਨੂੰ ਦੇਖ ਕੇ ਬਣੀ ਆ, ਕਿਉਂਕਿ ਦਿੱਲੀ ਦੇ ਵਿੱਚ ਬਹੁਤ ਰਿਸ਼ਤੇਦਾਰੀਆਂ ਨੇ, ਬਹੁਤ ਲਿੰਕ ਨੇ ਪੰਜਾਬ ਵਾਲਿਆਂ ਦੇ, ਖਾਸ ਕਰਕੇ ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਵਿੱਚ ਲੁਧਿਆਣੇ ਵਾਲਿਆਂ ਦੇ ਤੇ ਦਿੱਲੀ 'ਚ ਦਿੱਲੀ ਵਾਲਿਆਂ ਦੇ ਲੁਧਿਆਣੇ ਵਿੱਚ ਬਹੁਤ ਲਿੰਕ ਨੇ, ਤੇ ਉਹਨਾਂ ਨੂੰ ਦੇਖ ਕੇ ਪੰਜਾਬ ਦੇ ਵਿੱਚ ਸਰਕਾਰ ਬਣੀ ਆ, ਤੇ ਕਿਉਂਕਿ ਦਿੱਲੀ ਦੇ ਕੰਮ ਦੇਖੇ ਸੀ ਲੋਕਾਂ ਨੇ। ਔਰ ਦਿੱਲੀ ਦੇ ਵਿੱਚ ਅੱਜ ਉਹੀ ਸਹੂਲਤਾਂ ਮਿਲ ਰਹੀਆਂ ਨੇ, 600 ਯੂਨਿਟ ਫ੍ਰੀ ਮਿਲ ਰਿਹਾ ਵਾ, ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ, ਸਕੂਲ ਬਣ ਰਹੇ ਨੇ, ਔਰ ਕਰੋੜ ਰੁਪਈਆ ਫੌਜੀਆਂ ਨੂੰ ਦਿੱਤਾ ਜਾ ਰਿਹਾ ਵਾ। ਤੇ ਉਸੇ ਤਰ੍ਹਾਂ ਹੀ ਇੱਥੇ ਮਤਲਬ ਕਿ ਉਹਨਾਂ ਨੂੰ ਇਹ ਲੱਗ ਰਿਹਾ ਵੀ ਜੇ ਇਸ ਵਾਰੀ ਸਰਕਾਰ ਬਣ ਗਈ ਅਰਵਿੰਦ ਕੇਜਰੀਵਾਲ ਦੀ, ਭਾਜਪਾ ਨੂੰ ਇਹ ਲੱਗ ਰਿਹਾ, ਮੋਦੀ ਜੀ ਨੂੰ ਇਹ ਲੱਗ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੂਜੀ ਪਾਰਟੀਆਂ ਦਾ ਬਿਲਕੁਲ ਸਫਾਇਆ ਹੋ ਜਾਣਾ, ਮਤਲਬ ਕਿ ਖਾਤਮਾ ਹੋ ਜਾਣਾ। ਇਸ ਕਰਕੇ ਆਪਣੀ ਮਤਲਬ ਕਿ ਉਹ ਵਜੂਦ ਭਜਾਉਣ ਨੂੰ ਲੱਗੇ ਹੋਏ ਨੇ। ਪਰ ਹਰ ਆਮ ਆਦਮੀ ਅੱਜ ਸਮਝਦਾਰ ਆ, ਚਾਹੇ ਉਹ ਦਿੱਲੀ ਦਾ ਵਾ ਚਾਹੇ ਪੰਜਾਬ ਦਾ, ਬਹੁਤ ਸਮਝਦਾਰ ਤੇ ਬਹੁਤ ਸੂਝਵਾਨ ਆ। ਉਹਨਾਂ ਨੂੰ ਪਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ ਸੇਵਾਦਾਰ ਨੇ ਔਰ ਇਮਾਨਦਾਰੀ ਨਾਲ ਕੰਮ ਕਰਦੇ ਨੇ, ਜਿਹੜੀ ਗਰੰਟੀ ਕਹਿੰਦੇ ਨੇ ਉਹ ਪੂਰੀ ਕਰਦੇ ਨੇ, ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ, ਔਰ ਆਉਣ ਵਾਲੇ ਸਮੇਂ ਜਿਹੜਾ ਕਿਹਾ ਉਹ ਵੀ ਕਰਕੇ ਦਿਖਾਉਣਗੇ। ਇਸ ਕਰਕੇ ਵਿਸ਼ਵਾਸ ਕਰਦੇ ਨੇ ਸਿਰਫ ਤੇ ਸਿਰਫ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਲੋਕ ਵਿਸ਼ਵਾਸ ਕਰਦੇ, ਦਿੱਲੀ ਵਾਲੇ ਵੀ ਕਰਦੇ ਨੇ, ਪੰਜਾਬ ਵਾਲੇ ਵੀ ਕਰਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਦਾ ਮੈਂ ਵੀ ਮਿਲ ਕੇ ਇੱਕ ਅੰਗ ਵਾਂ ਔਰ ਮੈਂ ਵੀ ਸੇਵਾਦਾਰ ਹਾਂ, ਤੇ ਮੈਨੂੰ ਵੀ ਉੱਥੋਂ ਚੁਣ ਕੇ ਭੇਜਿਆ ਵਾ, ਤੇ ਅੱਜ ਸਾਡੀ ਜਿਹੜੀ ਸੋਚ ਆ ਉਹ ਜਿਹੜੀ ਮਤਲਬ ਕਿ ਲੋਕਾਂ ਦੀ ਉਮੀਦ ਆ ਤੇ ਉਹ ਅਸੀਂ ਪੂਰੀ ਕਰਨ ਵਾਸਤੇ ਲੱਗੇ ਹੋਏ ਆ। ਆਉਣ ਵਾਲੇ 'ਚ ਹਰ ਉਮੀਦ ਆਮ ਆਦਮੀ ਦੀ ਪੂਰੀ ਕਰਨੀ ਸਾਡਾ ਮਿਸ਼ਨ ਆ, ਔਰ ਦਿੱਲੀ ਨੂੰ ਔਰ ਪੰਜਾਬ ਨੂੰ, ਇੰਡੀਆ ਨੂੰ ਨੰਬਰ 1 ਤੇ ਲੈ ਕੇ ਜਾਣਾ ਮਿਸ਼ਨ ਆ। ਹਰ ਆਮ ਆਦਮੀ ਦੇ ਬੱਚੇ ਨੂੰ ਪੜ੍ਹਾਉਣਾ ਸਾਡਾ ਮਿਸ਼ਨ ਆ, ਹਰ ਆਮ ਆਦਮੀ ਬੱਚੇ ਨੂੰ ਦਵਾਈ ਮਿਲ ਕੇ ਫ੍ਰੀ ਦੇਣਾ ਸਾਡਾ ਮਿਸ਼ਨ ਆ, ਹਰ ਆਮ ਆਦਮੀ ਦੇ ਬੱਚੇ ਨੂੰ ਔਰ ਨੌਕਰੀ ਦੇਣਾ ਸਾਡਾ ਮਿਸ਼ਨ ਆ। ਤੇ ਔਰ ਜਦੋਂ ਦਵਾਈ, ਪੜ੍ਹਾਈ, ਰੁਜ਼ਗਾਰ ਮਿਲ ਗਿਆ ਤੇ ਫਿਰ ਹਰ ਆਮ ਆਦਮੀ ਆਪਣੇ ਪੈਰਾਂ ਤੇ ਖੜਾ ਹੋ ਸਕੂਗਾ। ਇਸ ਕਰਕੇ ਉਹ ਸਹੂਲਤਾਂ ਦੇਣੀਆਂ ਬਹੁਤ ਜ਼ਰੂਰੀ ਨੇ। ਜਦੋਂ ਕਿ ਪਿਛਲੇ ਇਹ ਜਿਹੜੇ ਭਾਜਪਾ ਵਾਲੇ ਨੇ ਚਾਹੇ ਹੋਰ ਨੇ, ਕਹਿੰਦੇ ਸੀ ਫ੍ਰੀ ਦੀਆਂ ਰਿਓੜੀਆਂ ਵੰਡਦੇ ਨੇ, ਤੇ ਅੱਜ ਹੀ ਔਰ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਅੱਜ ਉਹ ਵੀ ਉਸ ਤਰ੍ਹਾਂ ਦੇ ਐਲਾਨ ਕਰ ਰਹੇ ਨੇ। ਔਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਗੱਲ ਕਹੀ ਸੀ, ਅਸੀਂ ਸਿਆਸਤ ਕਰਨੀ ਆਏ, ਸਿਆਸਤ ਸਿਖਾਉਣ ਆਏ ਹਾਂ। ਅੱਜ ਅਰਵਿੰਦ ਕੇਜਰੀਵਾਲ ਦੇ ਮਗਰ ਲੱਗ ਕੇ ਜੋ ਅਰਵਿੰਦ ਕੇਜਰੀਵਾਲ ਦੇ ਕਹਿੰਦੇ ਨੇ ਤੇ ਉਹੀ ਅੱਜ ਕਹਿ ਰਹੇ ਨੇ। ਕਹਿਣ ਦਾ ਮਤਲਬ ਅੱਜ ਉਹ ਵੀ ਸਿੱਖਣ ਨੂੰ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਤੋਂ ਸਿੱਖਿਆ ਨਹੀਂ ਜਾਣਾ ਕਿਉਂਕਿ ਉਹਨਾਂ ਕੋਲ ਇਮਾਨਦਾਰੀ ਨਹੀਂ ਹੈਗੀ। ਜੇ ਅਰਵਿੰਦ ਕੇਜਰੀਵਾਲ ਵੀ ਇਮਾਨਦਾਰੀ ਹੋਵੇ ਉਹ ਵੀ ਸਿੱਖ ਸਕਦੇ, ਪਰ ਅਰਵਿੰਦ ਕੇਜਰੀਵਾਲ ਇੱਕੋ ਸ਼ਖਸ ਆ ਜਿਹੜਾ ਇੱਕ ਇਮਾਨਦਾਰੀ ਨਾਲ ਸਰਕਾਰ ਚਾਹੁੰਦਾ। ਜਿਹੜੀ ਉਹਦੀ ਟੀਮ ਆ ਸਾਰੀ ਆਮ ਆਦਮੀ ਪਾਰਟੀ ਦੇ, ਚਾਹੇ ਉਹ MLA ਨੇ, ਚਾਹੇ ਮੰਤਰੀ ਨੇ, ਚਾਹੇ ਉਹ ਦਿੱਲੀ ਦੇ ਵਿੱਚ ਨੇ, ਚਾਹੇ ਪੰਜਾਬ 'ਚ ਨੇ, ਚਾਹੇ ਵਲੰਟੀਅਰ ਨੇ, ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਕਿਉਂਕਿ ਸਾਡਾ ਮੁਲਕ ਮੁਖੀ ਅਰਵਿੰਦ ਕੇਜਰੀਵਾਲ ਇਮਾਨਦਾਰ ਹੈ।
ਸਿੱਖਾਂ ਤੇ ਜਿਹੜਾ ਹਾਲੀ ਬਿਆਨ ਦਿੱਤਾ ਹੈ ਮੋਦੀ ਜੀ, ਪ੍ਰਵੇਸ਼ ਵਰਮਾ ਜੀ ਨੇ ਕਿ ਇਸ ਤਰ੍ਹਾਂ ਸਿੱਖ ਜਿਹੜੇ ਹੈ ਇਹ 26 ਜਨਵਰੀ 'ਚ ਖਤਰਾ ਸਾਬਤ ਹੋ ਸਕਦੇ ਹੈ ਦਿੱਲੀ 'ਚ, ਇਸ ਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਭਾਜਪਾ ਵਾਲੇ ਨੇ ਦਿਮਾਗੀ ਸੰਤੁਲਨ ਗਵਾ ਬੈਠੇ ਨੇ ਕਿਉਂਕਿ ਇਹ ਘਬਰਾਏ ਹੋਏ ਨੇ ਔਰ ਬੁਖਲਾਏ ਹੋਏ ਨੇ, ਔਰ ਜਦੋਂ ਘਬਰਾਇਆ ਹੁੰਦਾ ਬੰਦਾ, ਜਦੋਂ ਬੁਖਲਾਇਆ ਹੁੰਦਾ, ਫਿਰ ਪੁੱਠੇ ਸਿੱਧੇ ਬਿਆਨ ਦਿੰਦਾ ਵਾ। ਔਰ ਪੰਜਾਬੀ ਜਿਹੜੇ ਸਿੱਖ ਨੇ ਉਹ ਐਸੇ ਸ਼ਖਸ ਨੇ, ਚਾਹੇ ਅੱਜ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ, ਸਭ ਤੋਂ ਵੱਡਾ ਯੋਗਦਾਨ ਮਤਲਬ ਕਿ ਸਿੱਖਾਂ ਦਾ ਵਾ। ਜੇ ਹਰੀ ਕ੍ਰਾਂਤੀ ਪੈਦਾ ਕਰਨ ਦੀ ਗੱਲ ਕਰਦੇ ਹਾਂ, ਪੂਰੇ ਦੇਸ਼ ਨੂੰ ਪੈਰਾਂ ਤੇ ਖੜਾ ਕਰਨਾ, ਉਹ ਸਮਾਂ ਸੀ ਜਦੋਂ ਸਾਡਾ ਦੇਸ਼ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਾਉਂਦਾ ਸੀ। ਅੱਜ ਪੈਰਾਂ ਤੇ ਖੜਾ ਕਰਨ ਦੀ ਗੱਲ ਕਰਦੇ ਹਾਂ, ਪੰਜਾਬੀਆਂ ਨੇ ਆ ਕੇ ਪੂਰੇ ਇੰਡੀਆ ਦੇ ਵਿੱਚ ਛਾਤੀ ਦਾ ਮਤਲਬ ਕਿ ਧਰਤੀ ਦਾ ਸੀਨਾ ਪਾੜ ਕੇ ਅੱਜ ਅਨਾਜ ਪੈਦਾ ਕਰਕੇ ਔਰ ਅੱਜ ਪੂਰੇ ਦੇਸ਼ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਵਾ। ਔਰ ਇਸ ਕਰਕੇ ਬੁਖਲਾਇਆ ਹੋਇਆ ਬੰਦਾ ਇਹ ਪੁੱਠੇ ਸਿੱਧੇ ਬਿਆਨ ਦੇ ਰਹੇ ਨੇ। ਜਿੰਨੇ ਮਰਜ਼ੀ ਬੁਖਲਾ ਲੈਣ, ਜਿੰਨੇ ਮਰਜ਼ੀ ਘਬਰਾ ਲੈਣ, ਤੇ ਦਿੱਲੀ ਦੇ ਲੋਕ, ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਉਹ ਸੋਚ ਸਮਝ ਕੇ ਫੈਸਲਾ ਲੈਣਗੇ, ਕਿਉਂਕਿ ਅਰਵਿੰਦ ਕੇਜਰੀਵਾਲ ਇੱਕ ਇਮਾਨਦਾਰ ਬੰਦਾ ਵਾ ਜਿਹਦੇ ਤੇ ਵਿਸ਼ਵਾਸ ਕਰਦੇ ਨੇ। ਉਹ ਵਿਸ਼ਵਾਸ ਕਰਕੇ ਆਮ ਆਦਮੀ ਪਾਰਟੀ ਸਰਕਾਰ ਬਣਾਉਣਗੇ। ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਹਰ ਗਰੰਟੀ ਪੂਰੀ ਹੋਊਗੀ ਔਰ ਸਾਡੇ ਇੰਡੀਆ ਨੂੰ, ਚਾਹੇ ਦਿੱਲੀ ਦੀ ਗੱਲ ਕਰਦੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਹੋਰ ਸਟੇਟਾਂ ਦੀ ਗੱਲ ਕਰਦੇ ਹਾਂ, ਹਰ ਆਮ ਆਦਮੀ ਨੂੰ ਸਹੂਲਤਾਂ, ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਨਾ ਸਾਡਾ ਮਿਸ਼ਨ ਹੈ।
ਸੋ ਇਹ ਸੀ ਸਾਡੇ ਨਾਲ ਲੁਧਿਆਣਾ ਤੋਂ MLA ਦਿਲਜੀਤ ਸਿੰਘ ਗਰੇਵਾਲ ਜੀ, ਜਿਨ੍ਹਾਂ ਨੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਉਹਨਾਂ ਤੇ ਦਿੱਲੀ ਦੀ ਲੋਕ ਜਿਹੜੇ ਹੈ, ਦਿੱਲੀ ਦੀ ਜਨਤਾ ਜਿਹੜੀ ਹੈ, ਉਹ ਪੂਰਾ ਭਰੋਸਾ ਕਰਦੀ ਹੈ ਤੇ ਇਸ ਵਾਰ ਫੇਰ ਦਿੱਲੀ 'ਚ ਆਮ ਆਦਮੀ ਦੀ ਸਰਕਾਰ ਬਣੇਗੀ। ਸੋ ਇਸੇ ਤਰ੍ਹਾਂ ਤੁਹਾਡੇ ਅੱਗੇ ਸਾਰੀਆਂ ਖਬਰਾਂ ਲਿਆਵਾਂਗੇ, ਦਿੱਲੀ ਚੋਣ ਤੋਂ ਜੁੜੀਆਂ ਸਾਰੀਆਂ ਖਬਰਾਂ ਲਿਆਵਾਂਗੇ, ਹੋਰ VIP ਸ਼ਖਸ ਨੇ ਜਿਹੜੇ ਉਹਨਾਂ ਨੂੰ ਤੁਹਾਡੇ ਅੱਗੇ ਲਿਆਵਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਜੁੜੇ ਰਹੋ The Summer News.